ਕਿੱਦਾਂ ਸਾਰੇ ਮੇਰੇ ਵੀਰ ਭਰਾ? ਮੈਂ ਇੱਕ ਗੱਲ ਸਾਂਝੀ ਕਰਾਂ। ਅ- ਅੱਜ ਤੋਂ ਨਾ ਪੰਜ ਛੇ ਸਾਲ ਪਹਿਲਾਂ ਨਾ ਮੈਂ ਵੀ ਬੜਾ ਓਵਰ ਥਿੰਕਿੰਗ ਜਿਹਾ ਬੰਦਾ ਹਾਂ। ਘਰ ਦੀ ਜ਼ਿੰਮੇਵਾਰੀਆਂ ਸੋਚਦੇ ਜੇ ਰਹਿਣਾ, ਆਹ ਕਰ ਦੇਣਾ, ਉਹ ਕਰ ਦੇਣਾ, ਇੱਦਾਂ ਪੈਸੇ ਕਮਾਉਣੇ ਆ, ਆਹ ਹੋਣਾ, ਉਹ ਹੋਣਾ, ਇੱਦਾਂ ਦੀਆਂ ਚੀਜ਼ਾਂ ਜਿੱਦਾਂ ਸਾਰੇ ਸੋਚਦੇ ਹੀ ਆ, ਮੈਂ ਵੀ ਇੱਦਾਂ ਹੀ ਹੁੰਦਾ। ਫਿਰ ਨਾ ਇੱਦਾਂ ਮੇਰਾ ਅਚਾਨਕ ਹੀ ਮੇਰਾ ਸੁਭਾਅ ਜਿਹਾ ਬਦਲ ਗਿਆ ਕੁਛ ਕਾਰਨ ਕਰਕੇ, ਅਤੇ ਮੈਂ ਨਾ ਤਾਂ ਕੀ ਕੀਤਾ, ਮੈਂ ਹਾਂ ਚੱਲ ਇੰਨੀ ਟੈਨਸ਼ਨ ਲੈਣ ਨਾਲ, ਇੰਨਾ ਕੁਛ ਮੈਂ ਸੋਚਦਾ ਇੱਦਾਂ ਕਰ ਦੂੰ, ਉੱਦਾਂ ਕਰ ਦੂੰ, ਕੁਛ ਹੋਣ ਤੇ ਦਿਆ ਨਹੀਂ, ਜੋ ਹੁੰਦਾ ਵਾ ਉਹੀ ਹੋਣਾ ਵਾ, ਅਤੇ ਜਿਹੜਾ ਹੱਥ 'ਚ ਨਹੀਂ ਆ ਉਹਨੂੰ ਆਪਾਂ ਚੇਂਜ ਨਹੀਂ ਕਰ ਸਕਦੇ, ਇਹ ਮੈਨੂੰ ਪਤਾ ਲੱਗ ਗਿਆ ਹੈ। ਅਤੇ ਮੈਂ ਤਾਂ ਕੀ ਕੀਤਾ, ਮੈਂ ਆਪਣੇ Life 'ਚ ਇਹ ਸੋਚਿਆ ਕਿ ਚੱਲ ਦੋ ਕੁ ਮਹੀਨੇ ਵੇਖਦੇ, ਮਹੀਨਾ ਕੁ ਸਭ ਕੁਛ ਫਰੀ ਛੱਡ ਦੇ। ਮੈਂ ਸਾਰਾ ਕੁਛ ਫਰੀ ਛੱਡਤਾ ਸਾਰਿਆਂ ਨੂੰ, ਕੋਈ ਟੈਨਸ਼ਨ ਲੈਣੀ ਨਹੀਂ, ਕੁਛ ਨਹੀਂ ਹੋਣਾ, ਜੋ ਹੋ ਜਾਊਗਾ ਹੋ ਜੇ, ਕੋਈ ਨ- ਕੋਈ ਆਪਣੇ ਦਿਮਾਗ 'ਤੇ ਟੈਨਸ਼ਨ ਲੈਣੀ। ਮੈਂ ਵੇ- ਵੇਖਣਾ ਚਾਹੁੰਦਾ ਕਿ ਕੀ ਹੋ ਜਾਂਦਾ Life 'ਤੇ, ਕੀ ਫਰਕ ਪੈਂਦਾ Life 'ਚ ਜੇ ਮੈਂ ਟੈਨਸ਼ਨ ਨਾ ਲਵਾਂ। ਅਤੇ ਮੈਂ ਇੱਦਾਂ ਹੀ ਕੀਤਾ ਕਿ ਮੈਂ ਟੈਨਸ਼ਨ ਲੈਣੀ ਛੱਡਤੀ, ਅਤੇ ਹੌਲੀ ਹੌਲੀ ਮੈਨੂੰ ਇਹ ਪਤਾ ਲੱਗਾ ਕਿ ਜਿਹੜੀ ਚੀਜ਼ ਪਹਿਲਾਂ ਜੋ ਮੈਂ ਟੈਨਸ਼ਨ ਲੈਂਦਾ ਹਾਂ ਉਦੋਂ ਵੀ ਉਹੀ ਚੀਜ਼ਾਂ ਹੋਣਦੀਆਂ ਸੀ, ਜਦੋਂ ਮੈਂ ਟੈਨਸ਼ਨ ਲੈਣੀ ਛੱਡਤੀ ਉਦੋਂ ਵੀ ਉਹੀ ਚੀਜ਼ਾਂ ਹੋਣਦੀਆਂ ਵਾ। ਫਰਕ ਇੰਨਾ ਸੀ ਕਿ ਮੇਰਾ ਮਨ ਖੁਸ਼ ਰਹਿਣ ਲੱਗ ਪਿਆ, ਜ਼ਿੰਦਗੀ ਉੱਦਾਂ ਹੀ ਜਾ ਰਹੀ। ਇੱਥੋਂ ਸਿੱਟਾ ਨਿਕਲਦਾ ਕਿ ਆਪਾਂ ਬੇਫਜ਼ੂਲ ਦੀ ਟੈਨਸ਼ਨ ਲੈਂਦੇ ਹਾਂ, ਜੋ ਹੋਣਾ ਵਾ ਉਹ ਹੋਣਾ ਹੀ ਹੋਣਾ ਵਾ। ਕੁਦਰਤ ਨੇ ਉਹੀ ਤੁਹਾਡੀ Life 'ਚ ਕਰਨਾ ਵਾ ਜਿੱਦਾਂ ਦੇ ਤੁਸੀਂ ਆਪ ਜੇ, ਜੋ ਤੁਸੀਂ ਜੇ ਉਹੀ ਤੁਹਾਡੀ Life 'ਚ ਹੋਣਾ ਵਾ, ਉਹ ਤੋਂ ਬਾਹਰ ਨਹੀਂ ਕੋਈ ਹੋ ਜਾਣਾ। ਜੋ ਤੁਸੀਂ ਯੂਨੀਵਰਸ ਤੋਂ ਮੰਗਦੇ ਜੇ ਉਹ ਨਹੀਂ ਮਿਲਣਾ, ਯੂਨੀਵਰਸ ਨੇ ਤੁਹਾਨੂੰ ਉਹ ਦੇਣਾ ਵਾ ਜੋ ਤੁਸੀਂ ਹੈਗੇ ਜੇ। ਮੈਂ ਆ, ਮੇਰੀ Life 'ਚ ਮੈਂ ਇਹ ਹੰਡਰਡ ਪਰਸੈਂਟ ਐਕਸਪੀਰੀਅੰਸ ਕੀਤਾ ਵਾ। ਮੈਂ ਘੁੰਮਦਾ ਫਿਰਦਾ ਵਾਂ, ਮੈਨੂੰ ਟਰੈਵਲਿੰਗ ਦਾ ਸ਼ੌਂਕ ਆ, ਮੈਨੂੰ ਇਕੱਲਿਆਂ ਰਹਿਣ ਦਾ ਸ਼ੌਂਕ ਆ, ਬੁੱਕਸ ਪੜ੍ਹਨ ਦਾ ਸ਼ੌਂਕ ਆ। ਮੇਰੀ Life ਸਿਰਫ ਮੈਂ ਆ ਅਤੇ ਮੈਂ ਆ, ਸਿਰਫ ਮੈਂ ਅਤੇ ਮੇਰੀ ਸੋਲ ਅਤੇ ਮੇਰਾ ਆਪਣਾ ਆਪ, ਅਸੀਂ ਤਿੰਨੇ ਯਾਰ ਬੇਲੀ ਆ। ਅਤੇ ਮੈਂ ਇਹ ਸਿੱਟਾ ਕੱਢਿਆ ਆਪਣੀ Life 'ਚ ਕਿ ਮੈਨੂੰ ਜਦੋਂ ਦਾ ਮੈਂ ਖੁਸ਼ ਰਹਿਣ ਲੱਗ ਪਿਆ, ਜਦੋਂ ਦਾ ਮੈਂ ਟੈਨਸ਼ਨਾਂ ਫਰੀ ਹੋਇਆ ਸਾਰਾ ਕੁਛ, ਮੈਨੂੰ ਮਿਲਦੇ ਵੀ ਲੋਕ ਉੱਦਾਂ ਦੇ ਹੀ ਆ, ਮੈਨੂੰ Life ਵੀ ਚੰਗੀ ਲੱਗਣ ਲੱਗ ਪਈ। ਜਿਹੜੇ ਲੋਕ ਮੇਰੇ Life 'ਚ ਆਉਂਦੇ ਆ ਉਹ ਵੀ ਉਹੀ ਆਉਂਦੇ ਆ ਜਿਨ੍ਹਾਂ ਨੂੰ ਟਰੈਵਲਿੰਗ ਦਾ ਸ਼ੌਂਕ ਆ। ਮੇਰੇ ਵੀਡੀਓ 'ਤੇ ਕਮੈਂਟ ਵੀ ਉਹੀ ਕਰਦੇ ਆ ਜਿਨ੍ਹਾਂ ਨੂੰ ਟਰੈਵਲਿੰਗ ਦਾ ਸ਼ੌਂਕ ਆ। ਮੈਨੂੰ ਬੁਲਾਉਂਦੇ ਵੀ ਉਹੀ ਆ ਜਿਹੜੇ ਕਮੈਂਟ ਜਿਨ੍ਹਾਂ ਨੂੰ ਟਰੈਵਲਿੰਗ ਦਾ ਸ਼ੌਂਕ ਆ। ਮੀਨਸ ਕਿ ਜੋ ਹੈਗਾ ਵਾ ਮੈਂ ਉਹੀ ਮੈਨੂੰ ਮਿਲੀ ਜਾ ਰਿਹਾ ਵਾ। ਇਹ ਮੈਂ ਬਹੁਤ ਗੌਰ ਧਿਆਨ ਨਾਲ ਸੋਚਿਆ ਕਿ ਜੋ ਮੈਂ ਹੈਗਾ ਵਾ ਉਹੀ ਮੈਨੂੰ ਮਿਲ ਰਿਹਾ ਵਾ। ਮੈਂ ਇਹ ਸੋਚਿਆ ਨਹੀਂ ਸੀ। ਇਹ ਸਭ ਕੁਛ ਜਿਹੜਾ ਮੈਨੂੰ ਮਿਲ ਰਿਹਾ ਵਾ, ਮੈਨੂੰ ਮੈਸੇਜ ਆਉਂਦੇ ਆ, ਮੈਨੂੰ ਮਿਲਦੇ ਆ, ਮੈਨੂੰ ਮੇਰੀ ਵੀਡੀਓ ਵੇਖਦੇ ਆ, ਸਿਰਫ ਕਿਉਂ ਕਿ ਮੈਂ ਇਹ ਕਰ ਰਿਹਾ ਵਾਂ, ਇਹ ਮੈਂ ਹੈਗਾ ਵਾਂ, ਇਸ ਕਰਕੇ ਹੋ ਰਿਹਾ ਵਾ। ਮਤਲਬ ਕਿ ਮੈਂ ਕਹਿਣਾ ਚਾਹੁੰਦਾ ਕਿ ਉਹ ਕਰੋ ਜੋ ਹੈਗੇ ਜੇ, ਅਤੇ ਜੋ ਹੈਗੇ ਜੇ ਉਹੀ ਮਿਲਣਾ ਤੁਹਾਨੂੰ Life 'ਚ। ਜੇ ਤੁਹਾਡੀ Life 'ਚ ਟਾਈਮ ਮਾੜਾ ਆਉਂਦਾ ਵਾ ਜਾਂ ਨੁਕਸਾਨ ਹੁੰਦਾ ਵਾ, ਉਹ ਐਵੇਂ ਨਹੀਂ, ਇਹ ਨਾ ਕਿਹਾ ਕਰੋ ਕਿ ਸਾਡੇ ਰੱਬ ਨੇ ਕਿਸਮਤ ਮਾੜੀ ਲਿਖੀ ਆ। ਉਹ ਹੋਣਾ ਹੀ ਕਿਉਂਕਿ ਤੂੰ ਉੱਦਾਂ ਦਾ ਵਾ, ਇਸੇ ਕਰਕੇ ਹੋਣਾ ਸੀ। ਜੇ ਤੇਰੀ Life 'ਚ ਕਿਸੇ ਨੇ ਟਾਈਮ ਮਾੜਾ ਲਿਆਂਦਾ ਵਾ, ਕਿਸੇ ਨੇ ਤੈਨੂੰ ਲੁੱਟਿਆ ਵਾ, ਇਹਦਾ ਮਤਲਬ ਇਹ ਨਹੀਂ ਕਿ ਉਹ ਅਚਾਨਕ ਹੀ ਬਾਹਰੋਂ ਲੁੱਟ ਗਿਆ ਤੈਨੂੰ ਆ ਕੇ। ਇਹਦਾ ਮਤਲਬ ਇਹ ਹੈ ਕਿ ਤੂੰ ਤਿਆਰ ਹਾਂ ਲੁੱਟਣ ਨੂੰ, ਲੁਟਾਉਣ ਨੂੰ, ਇਸ ਕਰਕੇ ਅਗਲਾ ਤੈਨੂੰ ਲੁੱਟ ਗਿਆ। ਤੂੰ ਕੋਈ ਲਾ ਲਾਪਰਵਾਹੀ ਕੀਤੀ ਆਪਣੀ Life 'ਚ, ਤੂੰ ਕੋਈ ਲਾਪਰਵਾਹੀ ਕੀਤੀ ਆਪਣੀ Life 'ਚ, ਜਾਂ ਕੋਈ ਤੂੰ ਐਸਾ ਕੋਈ ਗਲਤ ਕੰਮ ਕੀਤਾ ਕਿ ਉਹ ਤੈਨੂੰ ਆਣ ਕੇ ਲੁੱਟ ਗਿਆ, ਜਾਂ ਤੂੰ ਅਚਾਨਕ ਧਿਆਨ ਨਹੀਂ ਰੱਖਿਆ ਆਪਣਾ, ਤੂੰ ਲਾਪਰਵਾਹ ਹੋ ਗਿਆ, ਇਸ ਕਰਕੇ ਤੈਨੂੰ ਉਹ ਲੁੱਟ ਗਿਆ। ਇਸ ਕਰਕੇ ਜੋ ਹੈਗੇ ਜੋ ਉਹ ਹੋਣਾ ਜੇ, ਇਹ ਇਹ ਆਪਣੇ ਦਿਮਾਗ 'ਚ ਬਿਠਾ ਲਓ, ਜੋ ਤੁਸੀਂ ਹੈਗੇ ਜੇ ਉਹੀ ਤੁਹਾਡੇ ਨਾਲ ਹੋਣਾ ਜੇ। ਇਹ ਨਾ ਸਮਝੋ ਕਿ ਮੈਂ ਤਾਂ ਇੱਦਾਂ ਦਾ ਹੈ ਨਹੀਂ ਅਤੇ ਮੈਂ ਲਾਈਫ 'ਚ ਇੱਦਾਂ ਨਹੀਂ ਕਰ ਸਕਿਆ, ਮੈਂ ਬਣ ਨਹੀਂ ਸਕਿਆ, ਮੈਂ ਤਾਂ ਬਹੁਤ ਚੰਗਾ ਬੰਦਾ ਹਾਂ। ਨਾ, ਜੋ ਤੁਸੀਂ ਹੈਗੇ ਜੇ ਉਹੀ ਤੁਸੀਂ ਡਿਜ਼ਰਵ ਕਰਦੇ ਜੇ, ਉਹੀ ਤੁਹਾਨੂੰ ਮਿਲਣਾ ਵਾ। ਕਹਿੰਦੇ ਨੇ ਕਿ ਯੂਨੀਵਰਸ ਤੋਂ ਮੰਗੀਏ ਤਾਂ ਯੂਨੀਵਰਸ ਸਾਰਾ ਕੁਝ ਦਿੰਦੀ ਹੈ। ਯੂਨੀਵਰਸ ਬ੍ਰਹਮੰਡ ਸਾਰਾ ਕੁਝ ਦਿੰਦਾ ਵਾ, ਜੋ ਬ੍ਰਹਮੰਡੇ ਸੋਈ ਪਿੰਡੇ, ਸਭ ਕੁਝ ਦਿੰਦਾ ਵਾ, ਪਰ ਉਹ ਨਹੀਂ ਦਿੰਦਾ ਕਿ ਜੋ ਤੁਸੀਂ ਮੰਗਦੇ ਜੇ, ਉਹ ਦਿੰਦਾ ਵਾ ਜੋ ਤੁਸੀਂ ਹੈਗੇ ਜੇ। ਅਤੇ ਇਸ ਕਰਕੇ ਜੋ ਹੈਗੇ ਜੇ ਉਹ ਰੀਅਲ ਬਣ ਕੇ ਰਹੋ ਅਤੇ ਤੁਹਾਨੂੰ ਸਭ ਕੁਝ ਮਿਲੂਗਾ। ਜੋ ਤੁਸੀਂ ਬਣਨਾ ਚਾਹੁੰਦੇ ਲਾਈਫ 'ਚ ਉੱਦਾਂ ਬਣ ਕੇ ਰਹੋ। ਤੁਸੀਂ ਅੱਜ ਹੀ ਸੋਚ ਲਓ, ਜੇ ਕੋਈ ਸਮਝ ਲਾ ਕੋਈ ਟਰੈਵਲਰ ਬਣਨਾ ਚਾਹੁੰਦਾ, ਜੇ ਕੋਈ ਪਾਇਲਟ ਬਣਨਾ ਚਾਹੁੰਦਾ, ਉਹ ਇੱਦਾਂ ਸੋਚੇ ਕਿ ਮੈਂ ਹੈ ਹੀ ਪਾਇਲਟ ਹਾਂ, ਅਤੇ ਵੇਖਿਓ ਤੁਸੀਂ ਤੁਹਾਨੂੰ ਸਭ ਕੁਛ ਮਿਲੂਗਾ ਉੱਦਾਂ ਹੀ ਜਿੱਦਾਂ ਤੁਸੀਂ ਸੋਚਦੇ ਜੇ ਜਾਂ ਜਿੱਦਾਂ ਦੇ ਤੁਸੀਂ ਹੈਗੇ ਜੇ। ਜਿ ਉੱਦਾਂ ਦੀ ਲਾਈਫ ਸਟਾਈਲ ਕਰ ਲਓ ਆਪਣੀ, ਉੱਦਾਂ ਹੀ ਰਹਿਣ ਲੱਗ ਪਓ, ਉੱਦਾਂ ਦੀਆਂ ਗੱਲਾਂ ਕਰਨ ਲੱਗ ਪਓ, ਸਭ ਕੁਛ ਉੱਦਾਂ ਦਾ ਕਰ ਲਓ, ਤੁਸੀਂ ਇੱਕ ਹਿਸਾਬ ਦੇ ਬਣ ਹੀ ਜਾਓ ਉਹੀ ਜੋ ਹੈਗੇ ਜੇ, ਸਭ ਕੁਛ ਸਹੀ ਹੋ ਜਾਣਾ। ਮੈਨੂੰ ਸਮਝਾਉਣਾ ਨਹੀਂ ਆ ਰਿਹਾ, ਕੁਛ ਗੱਲਾਂ ਇੱਦਾਂ ਦੀਆਂ ਹੁੰਦੀਆਂ ਵਾ ਬੰਦਾ ਨਾ ਸਮਝਾ ਨਹੀਂ ਸਕਦਾ, ਫੀਲ ਕਰ ਸਕਦਾ ਆਪਣੇ ਆਪ 'ਚ। ਕੁਛ ਗੱਲਾਂ ਹੁਣ ਮੇਰੇ ਅੰਦਰ ਇੱਦਾਂ ਦੀਆਂ ਵਾ ਜਿਹੜੀਆਂ ਮੈਂ ਗੱਲਾਂ ਤੁਹਾਨੂੰ ਸਮਝਾਵਾਂ ਸ਼ਾਇਦ ਸਮਝ ਨਾ ਆਵੇ, ਪਰ ਮੈਨੂੰ ਪਤਾ ਵਾ ਕੀ ਮੈਂ ਕਹਿਣਾ ਚਾਹੁੰਦਾ ਵਾਂ। ਅਤੇ ਇਹ ਗੱਲਾਂ ਉਦੋਂ ਹੀ ਸਮਝ ਆਉਂਦੀਆਂ ਜਦੋਂ ਬੰਦੇ ਦਾ ਆਪਣਾ ਕੋਈ ਵਾਹ ਪੈਂਦਾ, ਆਪਣੀ ਲਾਈਫ 'ਚ ਕੋਈ ਚੇਂਜ ਆਉਂਦਾ ਵਾ। ਅਤੇ ਸਾਰਾ ਸਿੱਟਾ ਕੱਢਾਂ ਮੈਂ ਇਸ ਗੱਲਬਾਤ ਦਾ ਕਿ ਰੀਅਲ ਬਣ ਕੇ ਰਹੋ, ਜੋ ਹੈਗੇ ਜੇ ਉਹੀ ਬਾਹਰ ਦਿਖੋ, ਜੋ ਅੰਦਰ ਜੇ ਉਹੀ ਬਾਹਰ ਦਿਖੋ, ਅਤੇ ਉੱਦਾਂ ਹੀ ਸੋਚੋ ਕਿ ਤੁਸੀਂ ਹੈਗੇ ਜੇ ਉੱਦਾਂ ਹੀ ਲਾਈਫ ਜੀਓ, that's it. ਇਹ ਨਹੀਂ ਕਿ ਬਾਹਰ ਟਾਈ ਟੂਈ ਲਾ ਕੇ, ਕੋਟ ਪੈਂਟ ਪਾ ਕੇ ਅਤੇ ਬੜੇ ਸੋਹਣੇ ਸਾਹਣੇ ਅਤੇ ਬੈਂਕ 'ਚ ਜ਼ੀਰੋ ਬੈਲੈਂਸ ਆ ਅਤੇ ਕਰਜ਼ਾ ਚੜ੍ਹਿਆ ਵਾ ਅਤੇ ਸੁਸਾਇਟੀ 'ਚ ਬੜੀ ਟੌਰ ਆ, ਫਿਰ ਤੁਹਾਡੀ ਲਾਈਫ 'ਚ ਦੁੱਖ ਆਉਣਾ ਹੀ ਆਉਣਾ। ਫਿਰ ਜੋ ਮਰਜ਼ੀ ਕਰ ਲਓ, ਭਾਵੇਂ ਜਿੰਨੇ ਮਰਜ਼ੀ ਮੱਥੇ ਟੇਕ ਲਓ, ਕਾ ਕੜਾਹ ਪ੍ਰਸ਼ਾਦ ਚੜ੍ਹਾ ਲਓ, ਜੋ ਮਰਜ਼ੀ ਸੁੱਖਾਂ ਸੁੱਖ ਲਓ, ਜੋ ਰੀਅਲ ਨਹੀਂ ਹੈਗਾ ਉਹਨੂੰ ਕੁਛ ਨਹੀਂ ਲਾਈਫ 'ਚ ਮਿਲਣਾ, ਉਹਨੇ ਧੱਕੇ ਹੀ ਖਾਣੇ ਆ। ਰੀਅਲ ਬਣ ਜਾਓ, ਰੀਅਲ ਬਣ ਕੇ ਭਾਵੇਂ ਜ਼ੀਰੋ ਬੈਲੈਂਸ ਹੀ ਹੋਵੇ ਤੁਹਾਡੇ ਬੈਂਕ 'ਚ, ਰੀਅਲ ਬਣ ਕੇ ਭਾਵੇਂ ਗਰੀਬ, ਤੁਸੀਂ ਗਰੀਬ ਜੀ ਗਰੀਬ ਵੀ ਰੀਅਲ ਬਣ ਕੇ ਰਹੋ, ਇੱਕ ਦਿਨ ਤੁਸੀਂ ਕਾਮਯਾਬ ਹੋ ਜਾਓਗੇ। ਰੀਅਲ ਰਹੋ, that's it.